ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਸਾਡੇ ਚੈਨਲ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ, ਜਿੱਥੇ ਅਸੀਂ ਗੱਲ ਕਰਦੇ ਹਾਂ ਘਰੇਲੂ ਖਰਚੇ ਅਤੇ ਪੈਸੇ ਦੀ ਬਚਤ ਬਾਰੇ ਕਿ ਪੈਸੇ ਦੀ ਬਚਤ ਕਿਵੇਂ ਕਰਨੀ ਹੈ। ਜੇ ਅੱਜ ਦੇ ਟਾਈਮ ਦੇ ਵਿੱਚ ਦੇਖਿਆ ਜਾਵੇ, ਪੈਸਾ ਰੱਬ ਨਹੀਂ ਤਾਂ ਰੱਬ ਤੋਂ ਘੱਟ ਵੀ ਨਹੀਂ ਹੈਗਾ। ਆਪਣੇ ਦੇਸ਼ ਦੇ ਨੌਜਵਾਨ ਹੋਰ ਕੰਟਰੀਆਂ ਵਿੱਚ ਜਾ ਕੇ ਕੰਮਕਾਰ ਕਰ ਰਹੇ ਆ, ਪਰ ਜੇ ਉਹ ਇੱਥੇ ਹੀ ਪੈਸੇ ਦਾ ਸਹੀ ਤਰੀਕੇ ਦੇ ਨਾਲ ਵਰਤੋਂ ਕਰਨ, ਉਹਨੂੰ ਸਹੀ ਤਰੀਕੇ ਨਾਲ ਸੇਵ ਕਰਨ, ਤਾਂ ਇੱਥੇ ਹੀ ਉਹਨਾਂ ਦੀ ਜ਼ਿੰਦਗੀ ਬਹੁਤ ਵਧੀਆ ਹੋ ਸਕਦੀ ਹੈ। ਅੱਜ ਆਪਾਂ ਗੱਲ ਕਰਾਂਗੇ ਕਿ ਇੱਕ ਆਮ ਆਦਮੀ ਆਪਣੀ ਜ਼ਿੰਦਗੀ ਦੇ ਵਿੱਚ ਪੈਸੇ ਨੂੰ ਕਿਵੇਂ ਸੇਵ ਕਰ ਸਕਦਾ ਹੈ। ਬਹੁਤ ਲੋਕਾਂ ਦੀ ਅੱਜ ਦੇ ਟਾਈਮ ਦੇ ਵਿੱਚ ਇਹ ਪ੍ਰੋਬਲਮ ਹੈ ਕਿ ਅਸੀਂ ਬਹੁਤ ਸਾਰੇ ਪੈਸੇ ਕਮਾਉਂਦੇ ਹਾਂ, ਪਰ ਸਾਨੂੰ ਪਤਾ ਨਹੀਂ ਲੱਗਦਾ ਕਿ ਉਹ ਕਿੱਧਰ ਚਲੇ ਗਏ, ਕਿੱਥੇ ਖਰਚੇ ਗਏ। ਇਹ ਚੀਜ਼ ਦਾ ਸਭ ਤੋਂ ਵਧੀਆ ਤਰੀਕਾ ਤੁਹਾਨੂੰ ਅੱਜ ਅਸੀਂ ਦੱਸਾਂਗੇ ਆਪਣੀ ਇਸ ਵੀਡੀਓ ਦੇ ਵਿੱਚ। ਪੈਸਾ ਕਮਾਉਣ ਦੇ ਅੱਜ ਦੇ ਟਾਈਮ ਦੇ ਵਿੱਚ ਪੰਜ ਤਰੀਕੇ ਹਨ। ਤਰੀਕਾ ਨੰਬਰ 1 ਹੈ ਕਿ ਤੁਸੀਂ ਖਰਚਾ ਲਿਖਣਾ ਸ਼ੁਰੂ ਕਰੋ। ਤੁਹਾਨੂੰ ਇਸ ਨਾਲ ਪਤਾ ਚੱਲੇਗਾ ਕਿ ਤੁਹਾਡੇ ਕੋਲ ਕਿੱਥੋਂ ਪੈਸੇ ਕਿੰਨੇ ਆ ਰਹੇ ਹਨ ਤੇ ਤੁਸੀਂ ਕਿੱਥੇ ਕਿੰਨੇ ਪੈਸੇ ਲਾ ਰਹੇ ਹੋ। ਆਪਣਾ ਕਿਰਾਇਆ, ਫੋਨ ਰੀਚਾਰਜ, ਖਾਣ ਪੀਣ, ਸਾਰਾ ਕੁਝ ਲਿਖਣਾ ਜ਼ਰੂਰੀ ਹੈ। ਇਹਦੇ ਨਾਲ ਤੁਹਾਨੂੰ ਪਤਾ ਲੱਗੇਗਾ ਕਿ ਤੁਸੀਂ ਕਿੱਥੇ ਕਿੱਥੇ ਕੀ ਫਾਲਤੂ ਖਰਚਾ ਕਰ ਰਹੇ ਹੋ, ਤਾਂ ਕਿ ਤੁਸੀਂ ਉਸ ਨੂੰ ਕੰਟਰੋਲ ਕਰ ਸਕੋ। ਦੂਜਾ ਰੂਲ ਹੈ 50, 30 ਤੇ 20 ਦਾ ਰੂਲ। 50% ਖਰਚਾ ਤੁਸੀਂ ਆਪਣੇ ਜ਼ਰੂਰੀ ਖਰਚੇ, ਜਿਵੇਂ ਬਿਜਲੀ ਦਾ ਬਿੱਲ, ਘਰ ਦਾ ਕਿਰਾਇਆ, ਤੁਹਾਡਾ ਖਾਣ ਪੀਣ ਆਦਿ ਤੇ ਖਰਚਣਾ ਹੈ ਅਤੇ 30% ਤੁਸੀਂ ਮੂਵੀ, ਸ਼ਾਪਿੰਗ ਵਗੈਰਾ ਲਈ ਖਰਚ ਸਕਦੇ ਹੋ। 20% ਜੋ ਤੁਹਾਡੇ ਕੋਲ ਬਚੇਗਾ, ਉਹਨੂੰ ਤੁਸੀਂ ਆਪਣੀ ਬਚਤ ਕਰਨੀ ਹੈ ਜਾਂ ਉਹਦੇ ਨਾਲ ਤੁਸੀਂ ਇਨਵੈਸਟਮੈਂਟ ਕਰ ਸਕਦੇ ਹੋ। ਇਹਦੇ ਨਾਲ ਤੁਹਾਡਾ ਡਿਸਿਪਲਿਨ ਬਣੇਗਾ ਪੈਸੇ ਨੂੰ ਸੇਵ ਕਰਨ ਦਾ। ਤੀਜਾ ਰੂਲ ਹੈ ਜੀ ਐਮਰਜੈਂਸੀ ਫੰਡ ਦਾ। ਤੁਹਾਨੂੰ ਕੋਈ ਪਤਾ ਨਹੀਂ ਕਿ ਤੁਹਾਨੂੰ ਕਦੋਂ ਆਪਣੀ ਜੌਬ ਛੱਡਣੀ ਪੈ ਜਾਵੇ, ਤੁਹਾਨੂੰ ਕਦੋਂ ਹਸਪੀਟਲ ਜਾਣਾ ਪੈ ਜਾਵੇ, ਕਦੇ ਵੀ ਕੋਈ ਵੀ ਐਮਰਜੈਂਸੀ ਆ ਸਕਦੀ ਹੈ। ਤਾਂ ਇਸ ਲਈ ਐਮਰਜੈਂਸੀ ਫੰਡ ਤੁਹਾਡੇ ਕੋਲ ਮਿਨੀਮਮ ਤੁਹਾਡੀ ਤਨਖਾਹ ਦੇ 3 ਮਹੀਨੇ ਜਿੰਨੀ ਹੋਣੀ ਚਾਹੀਦੀ ਹੈ। ਤੁਹਾਡੀ ਤਨਖਾਹ 20,000 ਹੈ ਤਾਂ ਤੁਹਾਡੇ ਅਕਾਊਂਟ ਦੇ ਵਿੱਚ 60,000 ਰੁਪਏ ਐਮਰਜੈਂਸੀ ਫੰਡ ਦੇ ਤੌਰ ਤੇ ਹੋਣਾ ਚਾਹੀਦਾ ਹੈ। ਚੌਥੀ ਚੀਜ਼ ਹੈ ਜੀ, ਲੋਨ ਤੋਂ ਬਚੋ। ਸਭ ਤੋਂ ਪਹਿਲਾਂ ਆਪਣੇ ਕ੍ਰੈਡਿਟ ਕਾਰਡ ਦੀ ਪੇਮੈਂਟ ਟਾਈਮ ਤੇ ਦਿਓ। ਜੋ ਵੀ ਤੁਸੀਂ ਚੀਜ਼ ਬਾਏ ਕਰਨੀ ਹੈ, ਕੋਸ਼ਿਸ਼ ਕਰੋ ਕਿ ਇਹਨੂੰ ਇਸ ਤਰ੍ਹਾਂ ਸੋਚੋ ਕਿ ਉਹ ਬਿਨਾਂ ਲੋਨ ਤੋਂ ਕਿਵੇਂ ਲੈ ਸਕਦੇ ਹੋ। ਹਰ ਚੀਜ਼ ਨੂੰ ਬਿਨਾਂ ਲੋਨ ਤੋਂ ਲਓ, ਕਿਉਂਕਿ ਲੋਨ ਬਹੁਤ ਹੀ ਜ਼ਿਆਦਾ ਅੱਜ ਕੱਲ੍ਹ ਇੰਟਰਸਟ ਤੇ, ਪਰਸਨਲ ਲੋਨ ਤੇ 16-16% ਇੰਟਰਸਟ ਲੱਗਦਾ ਹੈ, ਜੋ ਕਿ ਤੁਹਾਡੇ ਮੂਲ ਨਾਲੋਂ ਵੀ ਵੱਧ ਹੋ ਜਾਂਦਾ ਹੈ। ਇਸ ਲਈ ਲੋਨ ਤੋਂ ਬਚੋ। ਰੂਲ ਨੰਬਰ 5 ਹੈ ਜੀ, ਇਨਵੈਸਟ ਕਰਨਾ ਸਿੱਖੋ। ਆਪਣੇ ਪੈਸੇ ਨੂੰ ਬੈਂਕ ਵਿੱਚ ਰੱਖਣ ਦੀ ਬਜਾਏ ਸਿਪ ਜਾਂ ਮਿਊਚੁਅਲ ਫੰਡ ਵਿੱਚ ਇਨਵੈਸਟ ਕਰੋ। ਇਹ ਆਉਣ ਵਾਲੇ ਟਾਈਮ ਦੇ ਵਿੱਚ ਤੁਹਾਡਾ ਬਹੁਤ ਸਾਥ ਦੇਵੇਗਾ, ਜਿਸ ਨਾਲ ਕਿ ਤੁਹਾਨੂੰ ਬਹੁਤ ਵਧੀਆ ਇਸ ਦੇ ਰਿਜ਼ਲਟ ਮਿਲਣਗੇ। ਇਹ ਪੰਜ ਟਿਪਸ ਸੀਗੇ ਜੀ ਪੈਸੇ ਨੂੰ ਬਚਾਉਣ ਦੇ। ਜੇਕਰ ਤੁਸੀਂ ਇਹ ਟਿਪਸ ਫੋਲੋ ਕਰਦੇ ਹੋ ਤਾਂ ਹੌਲੀ ਹੌਲੀ ਤੁਸੀਂ ਆਪਣੇ ਪੈਸੇ ਨੂੰ ਕਾਬੂ ਵਿੱਚ ਕਰ ਸਕਦੇ ਹੋ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਤਾਂ ਅਗਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਸਿਪ ਕੀ ਹੁੰਦੀ ਹੈ ਅਤੇ ਸਿਪ ਨੂੰ ਕਿਵੇਂ ਸਟਾਰਟ ਕਰ ਸਕਦੇ ਹਾਂ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ।